ਭਾਜਪਾ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਨੇ ਵਿਕਸਿਤ ਭਾਰਤ ਮੋਦੀ ਦੀ ਗਰੰਟੀ ਮੁਹਿੰਮ ਦੀ ਪੰਜਾਬ 'ਚ ਸ਼ੁਰੂਆਤ ਕਰਦਿਆਂ ਹੋਰਨਾਂ ਆਗੂਆਂ ਦੀ ਮੌਜੂਦਗੀ 'ਚ ਪੰਜਾਬ ਦੀਆਂ ਸਾਰੀਆਂ ਲੋਕ ਸਭਾ ਸੀਟਾਂ ਲਈ ਦੋ ਦੋ ਗੱਡੀਆਂ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ। ਇਸ ਮੌਕੇ ਉਹਨਾਂ ਦੱਸਿਆ ਕਿ ਭਾਜਪਾ ਦਾ ਸੰਕਲਪ ਪੱਤਰ, ਜਿਸ ਨੂੰ ਮੋਦੀ ਦੀ ਗਰੰਟੀ ਕਿਹਾ ਜਾ ਸਕਦਾ ਹੈ, ਬਾਰੇ ਲੋਕਾਂ ਦੀ ਰਾਏ ਇਕੱਠੀ ਕਰਨ ਲਈ ਇਹਨਾਂ ਗੱਡੀਆਂ ਨੂੰ ਰਵਾਨਾ ਕੀਤਾ ਗਿਆ ਹੈ। ਆਮ ਲੋਕਾਂ ਤੋਂ ਸਲਾਹ ਲਈ ਜਾਵੇਗੀ ਕਿ ਉਹਨਾਂ ਦੀ ਸੂਬੇ ਦੇ ਵਿਕਾਸ ਲਈ ਕੀ ਸੋਚ ਹੈ ਅਤੇ ਉਹ ਉਸ ਨੂੰ ਕਿਵੇਂ ਪੂਰਾ ਕਰਨ ਦੀ ਇੱਛਾ ਰੱਖਦੇ ਨੇ। ਇਸ ਮੌਕੇ ਪਾਰਟੀ ਵੱਲੋਂ ਇੱਕ ਮੋਬਾਈਲ ਨੰਬਰ ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਮਿਸ ਕਾਲ ਰਾਹੀਂ ਉਹ ਆਪਣੇ ਵਿਚਾਰ ਦੇ ਸਕਦੇ ਨੇ।
ਇਲੈਕਸ਼ਨ ਮੁਹਿੰਮ ਦੀ ਆਗਾਜ਼ ਇਹਨੂੰ ਮੰਨ ਸਕਦੇ ਹੋ, ਜਿਹਦੇ 'ਚ ਮੈਨੀਫੈਸਟੋ ਵਾਸਤੇ ਆ ਜਿਹੜੇ ਹੁਣ ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਖੜੇ ਹੈ, ਉਹਦੇ ਵਿੱਚ ਬੀਜੇਪੀ ਦਾ ਸੰਕਲਪ ਪੱਤਰ, ਜਿਹਨੂੰ ਅੱਜ ਪਿੰਡ ਦੇ ਸੱਥ ਸੱਥ ਦੇ ਅੰਦਰ ਜਿਸ ਤਰ੍ਹਾਂ ਗੱਲ ਹੋ ਰਹੀ ਹੈ, ਮੋਦੀ ਕੀ ਗਾਰੰਟੀ। ਪਰ ਮੈਂ ਸਮਝਦਾ ਜਿਹੜਾ ਇੱਕ ਟੈਗ ਲਾਈਨ ਅੱਜ ਮੋਦੀ ਸਾਹਿਬ ਤੇ ਬੀਜੇਪੀ ਦੇ ਨਾਲ ਜਿਹੜੀ ਜੁੜਦੀ ਹੈ, ਉਹ ਹੈ "ਹਮ ਵਾਅਦੇ ਨਹੀਂ, ਹਮ ਹਕੀਕਤ ਬੁਨਤੇ ਹੈਂ।" ਉਹਨਾਂ ਵਾਅਦਿਆਂ ਨੂੰ ਹਕੀਕਤ 'ਚ ਕਿਵੇਂ ਕਨਵਰਟ ਕਰਨਾ ਹੈ, ਉਹ ਸਿਰਫ ਉਹੀ ਵਾਅਦੇ ਕੀਤੇ ਜਾਣਗੇ, ਉਹੀ ਗਰੰਟੀਆਂ ਦਿੱਤੀਆਂ ਜਾਣਗੀਆਂ, ਵਾਅਦੇ ਨਹੀਂ ਹੋਣੇ, ਗਰੰਟੀਆਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਨੂੰ ਸਿਰੇ ਚੜਾਇਆ ਜਾ ਸਕੇ, ਅਮਲ ਕੀਤਾ ਜਾ ਸਕੇ।
भारत को नया भारत बनाने का इरादा, अब देश की यारो उन्नति ही उन्नति है।